ਓ ਪੱਲਾ ਅੱਡੀ ਕੇ ਦਾਤੇ ਦੇ ਕੋਲੋਂ ਮੰਗਾ, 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 ਪੱਲਾ ਅੱਡੀ ਕੇ ਬੁੱਢੇ ਦੇ ਕੋਲੋਂ ਮੰਗਾ। ਬਾਬੇ ਦੇ ਕੋਲੋਂ,
ਬਾਬੇ ਦੇ ਕੋਲੋਂ ਖੈਰ ਮੰਗਦੀ।
ਕਾਲਾ ਹੋਵੇ ਤੁਹਾਡੇ ਤੇ ਕਲੇਸ਼ ਪੈਂਦਾ ਹੋਵੇ, ਕਾਲਾ ਹੋਵੇ ਤੁਹਾਡੇ ਕੋਈ ਤੇ ਕਲੇਸ਼ ਪੈਂਦਾ, ਦੋ ਕਾਲਾ ਤੁਹਾਡਾ ਗਵਾਂਢੀ ਹੈ, ਕਲੇਸ਼ ਸਹੀ ਆ ਓਏ?
ਕਾਲਾ ਬਾਬਾ ਜੀ ਗਵਾਂਢੀ ਹੈ ਜੀ। ਉਹੀ ਕਰਦਾ ਜੀ।
ਚੱਕ ਓਏ।
ਓ ਬੁੱਲ੍ਹੀਆਂ ਤੇ ਨਾਂ ਤੇਰਾ, ਅੱਖੀਆਂ 'ਚ ਤੂੰ ਵੇ।
ਠੀਕ ਹੈ, ਜੇ ਤੈਨੂੰ ਅਧੀਆ ਕੰਮ ਕਰ ਦੂਗਾ ਤੇਰਾ ਵਧੀਆ। ਦੱਸ ਓਏ, ਅਧੀਆ ਕੌਣ ਲਾਉਂਦਾ ਤੁਹਾਡੇ?
ਬੋਲ ਮੁੰਡਿਆ।
ਪਹਿਲਾਂ ਤਾਂ ਬਾਬਾ ਜੀ ਅੱਜ ਤੋਂ ਸਾਲ 2 ਸਾਲ ਪਹਿਲਾਂ ਮੈਂ ਲਾਉਂਦਾ ਸੀਗਾ ਜੀ।
ਸਹੀ ਆ ਓਏ?
ਹਾਂ ਜੀ।
ਪੱਕੀ ਗੱਲ ਹੈ?
ਬਸ ਜਦੋਂ ਦਾ ਜੀ ਮੈਨੂੰ ਆਹ ਦੱਸਿਆ
ਫੱਫੜ ਸਿੰਘ ਤੁਹਾਡੇ ਘਰੇ ਵੀ ਖੜਿਆ ਓਏ। ਫੱਫੜ ਸਿੰਘ ਪਤਾ ਕੌਣ ਹੈ? ਬਾਬਾ ਰੈਪਾ। ਤੁਹਾਡੇ ਨਹਾਉਣ ਦੀ ਖੇਚਲ ਘੱਟ ਜੀ ਕੌਣ ਕਰਦਾ ਓਏ? ਸ਼ੱਕ ਤੇਰੇ ਤੇ ਮੈਨੂੰ।
ਨਾ ਬਾਬਾ ਜੀ, ਮੈਂ ਤਾਂ ਜੀ ਤਿੰਨ ਵਾਰੀ ਨਹਾ ਲੈਂਦਾ ਜੀ ਦਿਨ ਚ ਜੀ।
ਆਪਾਂ ਨੂੰ ਸ਼ੱਕ ਪਿਆ।
ਨਾ ਨਹੀਂ, ਮੈਂ ਤਾਂ ਜੀ ਦੁਪਹਿਰੇ ਸ਼ਾਮ ਜੀ।
ਕੌਣ ਹੈ? ਹੈਂ?
ਕਈ ਵਾਰੀ ਡੈਡੀ ਕਰ ਦਿੰਦਾ ਜੀ, ਕੰਮ ਕੁੰਮ ਤੇ ਜਾਂਦੇ ਜੀ ਕਈ ਵਾਰੀ।
ਠੀਕ ਹੈ। ਤੁਹਾਡੇ ਫੀਮ ਖਾਂਦੇ ਹੋਣ ਤੇ ਫੀਮ ਲਾਉਂਦੇ ਹੋਣ?
ਫੀਮ ਤਾਂ ਮੇਰਾ ਯਾਰ ਦੋਸਤ ਆ ਜੀ, ਨਾਲ ਮੇਰੇ ਰਹਿੰਦਾ ਹੈਗਾ 24 ਘੰਟੇ ਜੀ। ਉਹ ਖਾਂਦਾ ਜੀ।
ਫੀਮ ਖਾਂਦੇ ਹੋਣ ਤੇ ਫੀਮ ਲਾਉਂਦੇ ਹੋਣ?
ਨਾ, ਲਾਈ ਤਾਂ ਨਹੀਂ ਜੀ, ਲਾਈ ਤਾਂ ਜਿਵੇਂ ਮੰਨ ਕੇ ਚੱਲੋ ਤਾਏ ਦਾ ਮੁੰਡਾ ਜੀ, ਸਾਡਾ ਇੱਕੋ ਹੀ ਘਰ ਆ, ਦੋ ਇਕੱਠੇ ਜੀ, ਛੱਤ ਇੱਕੋ ਹੀ ਹੈ ਜੀ।
ਹੈਂ?
ਉਹਨਾਂ ਨੇ ਕੋਠੇ ਤੇ ਬੀਜੀ ਸੀਗੀ ਇੱਕ ਵਾਰੀ।
ਫੀਮ?
ਹਾਂ ਜੀ, ਮਾੜੀ ਮੋਟੀ।
ਫੀਮ ਵੀ ਉਹ ਬੀਜੀ ਜਾਂਦੇ ਓਏ, ਉਹ ਡੋਡੇ ਬੀਜੇ ਜਾਂਦੇ ਕੰਜਰ ਦੇ।
ਨਹੀਂ, ਉਹ ਖਸਖਸ ਉਹ ਫੀਮ ਬੀਜੀ ਸੀ।
ਉਹਦੇ ਵਿੱਚੋਂ ਨਿਕਲਦੀ
ਨਹੀਂ ਕਿਸੇ ਨੂੰ ਨਹੀਂ, ਕਿਸੇ ਗੱਦੀ ਗੁੱਦੀ ਤੇ ਲਾਈ ਹੋਣੀ।
ਅੱਛਾ, ਉਹਦੇ ਮੂੰਹ ਚੋਂ ਨਿਕਲ ਗਿਆ।
ਨਾ, ਫੀਮ ਤਾਂ ਨਹੀਂ ਲਾਈ ਜੀ, ਗੱਦੀ ਗੁੱਦੀ ਤਾਂ ਨਹੀਂ ਲਾਈ।
ਉਹ ਕੰਜਰ ਦੇ ਉਹ ਆਏ ਕਹਿੰਦਾ
ਕਿਸੇ ਦੀ ਲਾਈ ਹੋਵੇ ਜੀ, ਬੀਜੇ ਨੂੰ ਨਹੀਂ ਕਿਹਾ ਬਾਈ, ਕਿਸੇ ਦੀ ਲਾਈ ਹੋਵੇ।
ਲਾਈ ਨਹੀਂ ਕਹਿੰਦਾ।
ਕਿਸੇ ਦੇਵੀ ਦੇਵਤੇ ਦੀ ਲਾਉਂਦੇ ਹੋਣ ਮੂਨਾਂ ਦੇ ਵਿੱਚ।
ਨਾ ਜੀ, ਨਾ ਜੀ, ਨਾ ਜੀ।
ਕਿਸੇ ਦੇਵੀ ਦੇਵਤੇ ਲਾਈ ਹੋਵੇ। ਸ਼ਾਮ ਕੌਰ ਨੂੰ ਕੌਣ ਮੰਨਦਾ ਸੀ ਓਏ?
ਹੁਣ ਮੰਨਣ ਲੱਗਿਆ ਗਾ ਜੀ।
ਸ਼ਾਬਾਸ਼ ਤੇਰੇ। ਕਿਉਂ ਓਏ?
ਇਹ ਜੀ ਮੈਨੂੰ ਕਿਸੇ ਨੇ ਦੱਸਿਆ ਜੀ, ਮੈਂ ਰਹਿੰਦਾ ਜੀ ਬਿਮਾਰ, ਮੇਰਾ ਹੋ ਗਿਆ ਆਪਰੇਸ਼ਨ ਜੀ।
ਓਕੇ।
ਉਹ ਕਹਿੰਦੇ ਜੀ ਤੁਹਾਡੇ ਵੀ ਕਿਸੇ ਸਾਡੇ ਟੋਹਾਣੇ ਬਾਬਾ ਜੀ ਹੈਗੇ ਨੇ, ਸਾਡੇ ਮੇਰੇ ਸਹੁਰੇ ਨੇ ਜੀ, ਉੱਥੇ ਗਏ ਸੀ। ਸਾਡੇ ਤਾਂ ਜੀ ਮਾਤਾ ਵੈਸ਼ਨੋ ਤੇ ਭੈਰੋ ਦੀ ਜੋਤ ਲੱਗਦੀ ਹੈ ਜੀ ਘਰੇ, ਠੀਕ ਹੈ ਜੀ। ਅਸੀਂ ਉਹ ਲਾਈ ਜੀ ਤੇ ਉਹ ਉੱਥੇ ਗਏ ਜੀ, ਉਹ ਕਹਿੰਦੇ ਜੀ ਵੀ ਐਂ ਕਰਕੇ ਤੁਹਾਡੇ ਵੀ ਪੁਰਾਣੇ ਸਾਧ ਨੇ ਚੱਲਦੇ ਨੇ ਜੀ, ਉਹ ਆ ਜੀ ਵੀ ਦੱਸਿਆ ਨਹੀਂ ਉਹਨਾਂ ਨੇ ਸਾਨੂੰ ਪਹਿਲਾਂ ਤਾਂ ਪੂਰਾ, ਠੀਕ ਹੈ ਜੀ।
ਹੈਗਾ ਇਹ।
ਤੇ ਇਹ ਕਿਸੇ ਹੋਰ ਨੇ ਦੱਸਿਆ ਜੀ, ਉਹ ਕਹਿੰਦੇ ਵੀ ਤੁਹਾਡਾ ਇਹਨਾਂ ਦਾ ਕਰ ਦਿੰਦੇ ਆ ਜੀ, ਵੀ ਤੈਨੂੰ ਇਹ ਮੰਨਣੇ ਪੈਣਗੇ ਐਂ ਆ ਜੀ। ਉਹਨਾਂ ਨੇ ਮੇਰਾ ਕਰਿਆ ਸੀਗਾ ਜੀ, ਕਹਿੰਦੇ ਤੇਰਾ ਚੱਲੂ ਕੰਮ ਜੀ। ਮੈਨੂੰ ਹੋ ਗਏ ਘੱਟੋ ਘੱਟ ਸੇਵਾ ਕਰਦੇ ਨੂੰ ਸਾਲ ਜੀ, ਤੇ ਹਜੇ ਤੱਕ ਜੀ ਕੋਈ ਵੀ ਅਸਰ ਪੂਰਾ ਫੁੱਲ ਆਉਂਦਾ ਜੀ, ਪਰ ਦੀਂਦਾ ਨਹੀਂ ਨਾ ਕੁਛ ਜੀ ਮੈਨੂੰ।
ਹੋ ਗਿਆ ਚੱਲਿਆ ਨਹੀਂ ਦੀ ਦਾ ਮਤਲਬ
ਵੀ ਯਾਨੀ ਕਿ ਉਹ ਕਹਿੰਦਾ ਵੀ ਤੈਨੂੰ ਸਾਰਾ ਕੁਝ ਪਤਾ ਲੱਗੂਗਾ ਜੀ, ਤੈਨੂੰ ਸਭ ਕੁਝ ਦਿਖੂਗਾ ਜੀ।
ਰਤੀ ਵਾਲੇ ਵਾਂਗੂ ਮੂਵੀ ਮੂਵੀ।
ਮੈਂ ਬਹਿਣਾ ਗਾ ਜੀ।
ਮੂਵੀ ਵਾਂਗੂ ਮੂਵੀ। ਇਹ ਤੈਨੂੰ ਕਿਹਾ ਸੀ ਓਏ?
ਨਹੀਂ, ਰਤੀ ਵਾਲੀ ਨੂੰ ਕਿਹਾ ਸੀ।
ਮੈਨੂੰ ਮੂਵੀ। ਤੈਨੂੰ ਮੂਵੀ ਦਿੰਦੀ ਹੈ।
ਉਹ ਸਾਨੂੰ ਤਾਂ ਜੀ
ਸਕਰੀਨ ਬੰਦ ਹੋ ਗਈ ਇਹਦੇ ਤੋਂ ਬਾਅਦ।
ਸਹੀ ਚੌੜ ਨਾ ਕਰੀ ਕੋਈ, ਸੱਚੀ ਗੱਲ ਕਹੀ ਮੈंने। ਠੀਕ ਹੈ, ਕੋਈ ਗਲਤ ਸਾਡੇ ਵਰਗੇ ਚੇਲੇ ਕਹਿ ਦੇਣਾ ਯਾਰ, ਤੈਨੂੰ ਸਹੀ ਗੱਲ।
ਉਹਨਾਂ ਨੇ ਕਰਿਆ ਜੀ ਸਾਰਾ ਕੁਝ ਜੀ। ਉਹ ਕਹਿੰਦੇ ਤੈਨੂੰ ਮੰਨਣਾ ਪਊ। ਉਦੋਂ ਦਾ ਜੀ ਮੈਂ ਸੇਵਾ ਕਰਨ ਲੱਗਿਆ ਗਾ ਜੀ।
ਆਹ ਦੇਖ, ਮੈਂ ਸਮਝਾ ਬਾਈ, ਮੈਂ ਸਾਹਮਣੇ ਦੇਖ ਰਿਹਾ, ਸੱਚੀ ਗੱਲ ਦੱਸਾਂ, ਝੂਠ ਨਹੀਂ ਬੋਲਦਾ ਹੈਗਾ ਯਾਰ। ਕਿਉਂ? ਠੀਕ ਹੈ, ਇਹ ਦਿਮਾਗ ਦੇ ਆ, ਇਹ ਦਿਲ ਚੋਂ ਬਾਬਾ ਜੀ ਨੇ ਹੁਕਮ ਕਰਨਾ, ਇਹਨੇ ਆਪਾਂ ਨੂੰ ਦੱਸ ਦੇਣਾ ਕੰਨ ਦੇ ਵਿੱਚ ਆ ਕੇ ਵੀ ਭਾਈ ਤੂੰ ਆਹ ਗੱਲ ਕਹਿ ਦੇ, ਅਸੀਂ ਤੁਹਾਨੂੰ ਗੱਲ ਉਹ ਕਹਿ ਦਿੰਦੇ ਯਾਰ।
ਠੀਕ ਹੈ।
ਠੀਕ ਹੈ, ਇਹ ਥੋੜੀ ਵੀ ਯਾਰ ਹੁਣ ਸਕਰੀਨ ਚੱਲੂਗੀ ਯਾਰ।
ਤੇਰੇ ਮੇਰੇ ਤਾਂ ਚੱਲਦੀ ਆ ਬਾਬਾ ਸਕਰੀਨ।
ਜ਼ਿਆਦਾ ਇੰਤਜ਼ਾਮ ਬਣਾ ਲਓ ਜੀ।
ਡਿਜੀਟਲ ਪੁੱਛ, ਡਿਜੀਟਲ ਪੁੱਛ।
ਹੈਂ?
ਨਾ ਚੱਲੂਗੀ, LED ਵੀ ਚੱਲੂਗੀ, ਉਹਦੀ ਤਾਂ ਪਤਾ
ਇਹਦੇ ਹਾਂ ਚਲੋ ਕੋਈ ਗੱਲ, ਤੇਰੀ ਗੱਲ ਸਹੀ ਕਰ ਦਿੰਦੇ ਬੰਦੇ ਭਾਈ, ਕੋਈ ਗੱਲ ਨਹੀਂ ਹੈ ਭਰਾ, ਤੂੰ ਆਪਣਾ ਤੇਰੀ ਗੱਲ ਸਹੀ ਕਰ।
ਸਹੀ ਹੈ।
ਇਹਦੇ ਲਈ ਨਾ ਬਹੁਤ ਕੁਝ ਕਰਨਾ ਪਊਗਾ, ਠੀਕ ਹੈ ਨਾ? ਬਹੁਤ ਕੁਝ ਕਰਨਾ ਪੈਂਦਾ, ਆਪਦੇ ਆਪ ਨੂੰ ਖਪਾਉਣਾ ਪੈਂਦਾ ਯਾਰ, ਖਤਮ ਕਰਨਾ ਪੈਂਦਾ।
ਖਤਮ ਕਰਨਾ ਪੈਂਦਾ, ਖਤਮ ਕਰਨਾ ਪੈਂਦਾ।
ਮੈਂ ਸੱਚੀ ਗੱਲ ਕਹਿਣਾ ਹੈਗਾ, ਠੀਕ ਹੈ ਨਾ? ਆਪਾਂ ਕਿੰਨੇ ਵਜੇ ਰਾਤ ਤੜਕੇ 6 ਵਜੇ ਚੱਲਦੇ ਆ। ਆ ਮੁੰਡਾ ਮੇਰੇ ਲਵੇ ਬੈਠੇ ਸੀ ਵਿਚਾਰਾ, ਮੇਰੇ ਕਹਿੰਦੇ ਅੱਗੇ ਕਰੇ ਮੈਂ ਅੱਖ ਜੀ ਖੋਲਿਆ ਕਰਾਂ, ਐਂ ਜੇ ਫਿਰ ਕਰੇ, ਫਿਰ ਅੱਖ ਜੀ ਖੋਲੇ, ਫਿਰ ਐਂ ਜੇ ਕਰ ਲਿਆ ਕਰਾਂ। ਇਹ ਕਹਿੰਦਾ ਬਾਬਾ ਜੀ ਤੁਹਾਨੂੰ ਨੀਂਦ ਆ ਰਹੀ ਹੈ। ਮੈਂ ਕਰੀ ਕੀ ਯਾਰ,
ਬਾਬਾ ਜੀ ਮੈਂ ਆਪਰੇਸ਼ਨ ਕਰਵਾ ਲਈ, ਮੈਂ ਫੇਰ ਉਵੇਂ ਉਹ ਕਹਿੰਦੇ ਵੀ ਤੇਰਾ ਉਹਦੇ ਕਰਕੇ ਹੀ।
ਗੁੱਸਾ ਨਾ ਕਰੀ, ਮੈਂ ਤੈਨੂੰ ਪੁੱਛਣੀ ਹੈ ਗੱਲ, ਗਲਤੀਆਂ ਤੇਰੀ ਵੀ ਨੇ ਤੇ ਤੇਰੇ ਉਸਤਾਦ ਚ ਵੀ ਨੇ ਓਏ। ਕਹਿ।
ਆਓ ਗੁੱਸਾ ਨਾ ਕਰੀ ਓ ਬਾਬਾ, ਪੁੱਛੇ ਬਿਨਾਂ ਗੱਲ, ਪੁੱਛੇ ਬਿਨਾਂ ਫਕਰਾ ਹੈ ਨੀ ਕੋਈ।
ਕਰੀ ਵੇ ਬਾਬਾ ਪੁੱਛੇ ਦੀ ਗੱਲ, ਪੁੱਛੇ ਬਿਨਾਂ ਲੱਭਣਾ ਨਹੀਂ ਸਾਨੂੰ ਕੋਈ ਹੱਲ।
ਓ ਦੱਸਦੇ ਨੇ ਰਾਗ ਹੱਥੇ ਮਾਲਾ ਫੜੀ ਆ,
ਚੰਗੇ ਰਾਗ ਹੱਥੇ ਮਾਲਾ ਫੜੀ ਆ।
ਓ ਚੇਲੇ ਆਖਦੇ,
ਓ ਕੀ ਆਖਦੇ?
ਆਖਦੇ ਨੇ ਗੱਦੀ ਵਿੱਚ ਕਲਾ ਭਰੀ ਆਖਦੇ ਨੇ ਜੱਗੀ ਵਿੱਚ ਕਲਾ ਬੜੀਆ, ਇਹਦੇ ਆਖਦੇ ਨੇ ਜੱਗੀ ਵਿੱਚ ਕਲਾ ਬੜੀਆ।
ਲੈ ਵੀ ਮੁੰਡਿਆ, ਗੱਲ ਸੁਣਨਾ ਧਿਆਨ ਨਾਲ, ਤੇਰਾ ਇਲਮ ਹੀ ਚੱਲੂਗਾ। ਉਹ ਬਾਈ ਨੇ ਇੱਕ ਗੱਲ ਤਾਂ ਸੱਚੀ ਕਹੀ ਆ, ਜੇ ਝੂਠ ਨਹੀਂ ਬੋਲਦਾ ਯਾਰ, ਜੋ ਗੱਲ ਸਹੀ ਹੋਵੇ ਆਪਾਂ ਸਹੀ ਕਵਾਂਗੇ ਯਾਰ। ਉਹਨੇ ਸਾਧ ਕਿਹਾ ਹੈਗਾ,
ਨਹੀਂ, ਉਹਨਾਂ ਨੂੰ ਤਾਂ ਮੈਂ ਦੱਸਿਆ ਸੀ, ਇਹ ਸਾਡੇ ਮਾਨਸਾ ਜੀ, ਉਹਨਾਂ ਨੇ ਦੱਸਿਆ ਸੀਗਾ ਜੀ ਇਹ।
ਸਾਧ ਹੈਗਾ ਤੇਰੇ ਘਰੇ, ਚਲੋ ਜਿਹਨੇ ਮਰਜ਼ੀ ਦੱਸਦਾ ਹੈਗਾ, ਠੀਕ ਹੈ, ਪਰ ਇਹ ਸੋਡਾ ਨਹੀਂ ਹੈਗਾ।
ਠੀਕ ਹੈ। ਹਾਂ, ਸਾਡਾ ਨਹੀਂ ਹੈਗਾ ਜੀ ਇਹ।
ਕਿੱਥੋਂ ਚੱਕਰ ਪਾਏ ਗਏ? ਤੁਸੀਂ ਆਪਦੀ ਗੱਲ ਤੇ ਵੀ ਸਹੀ ਹੋ ਮੇਰਾ ਵੀਰ, ਤੇ ਤੁਹਾਡਾ ਬਾਬਾ ਵੀ ਸਹੀ ਦੀ ਗੱਲ, ਤੁਹਾਡਾ ਆਪਦਾ ਨਹੀਂ ਹੈਗਾ, ਇੱਕ ਕਿਸੇ ਦੀ ਚੀਜ਼ ਹੈ ਇਹ, ਠੀਕ ਹੈ।
ਹਾਂਜੀ।
ਫੁੱਲ ਡੱਕਦਾ ਇਹ ਬੰਦਾ, ਦਾਰੂ ਨਹੀਂ ਪੀਂਦਾ,
ਨਹੀਂ, ਇਹਦਾ ਜੀ ਬਾਬਾ ਜੀ ਸਾਡੇ ਦਾਦੀ ਦੱਸਦੇ ਆ ਜੀ, ਪੜਦਾਦਿਆਂ ਚੋਂ ਸੀਗਾ ਜੀ।
ਦਾਰੂ ਨਹੀਂ ਪੀਂਦਾ, ਪਰ ਫੁੱਲ ਭਰਪੂਰ ਰਹਿੰਦਾ ਬੰਦਾ, ਮਸਤੀ ਦੇ ਵਿੱਚ ਰਹਿੰਦਾ ਯਾਰ। ਆਪਦੀ ਜਿਹੜੀ ਮਸਤੀ ਵਿੱਚ ਇਹਨੇ ਗੱਲ ਕਹਿ ਦੇਣੀ ਆ, ਉਹ ਪਾਰ ਹੋ ਜਾਣੀ ਆ। ਸਹੀ ਹੈ, ਠੀਕ ਹੈ। ਤੁਹਾਡੇ ਕੌਣ ਕਹਿੰਦਾ ਵੀ ਤੁਹਾਡੀ ਕਾਲੀ ਜੀਭ ਆ ਓਏ?
ਮੇਰੀ ਦਾਦੀ ਕਹਿੰਦੀ ਹੁੰਦੀ ਸੀ।
ਕਿਹਨੂੰ ਓਏ?
ਸਾਡੇ ਗੁਆਂਢ 'ਚ ਹੈਗਾ ਜੀ ਬੰਦਾ ਕੋਈ ਜੀ।
ਉਹਨੂੰ ਕਹਿ ਦਿੰਦੀ ਸੀ।
ਹਾਂ।
ਸਹੀ ਗੱਲ ਆ, ਪੱਕੀ ਗੱਲ ਹੈ। ਇੱਕ ਉਹ ਜਿਹੜੇ ਬਾਬਾ ਜੀ ਨੂੰ ਕਹਿੰਦੇ ਆਪਾਂ ਗੇਟਾਂ ਦੇ ਵਿੱਚ ਪਹਿਲਾਂ ਉਹ ਲਾ ਦਿੰਦੇ ਸੀ, ਬੇਲ ਜੀ ਲਾ ਦਿੰਦੇ ਤੇ ਪਿਆਜੀ ਪਿਆਜੀ ਫੁੱਲ ਜਿਹੇ ਆਉਂਦੇ ਨੇਗੇ।
ਅਮਰਵੇਲ।
ਹੈ ਦੁਪਹਿਰ ਵੀ ਨਹੀਂ, ਦੁਪਹਿਰ ਵੀ ਨਹੀਂ ਹੈ ਬਾਈ।
ਅਮਰ ਹੋਰ ਕਿਵੇਂ?
ਚਲੋ ਕੁਛ ਵੀ ਕਹਿੰਦੇ ਨੇ ਬਸ। ਉਹ ਲੱਗੀ ਹੋਈ ਹੈ, ਕਿਹਦੇ ਗੇਟ ਤੇ ਲੱਗੀ ਹੋਈ ਹੈ ਦੱਸੋ ਓਏ?
ਸਾਡੀ।
ਛੋਟੀ ਹੈ ਓਏ। ਚਲੋ ਬਾਗੇ ਬਾਬਾ ਆਪਣੇ ਦੇ ਘਰੇ ਓਏ। ਚਲੋ ਉਹ ਗਾਣਾ ਸੁਣਿਆ, ਸੁਪਨਾ ਹੋ ਕੋਈ ਪਾਲੀਏ, ਤੁਹਾਡੇ ਸੁਪਨੇ ਦੇ ਵਿੱਚ ਹੀ ਕੌਣ ਫਿਰਦਾ ਰਹਿੰਦਾ ਓਏ?
ਮੈਂ।
ਤੂੰ ਹੀ ਆ ਓਏ, ਕਹਿ ਓਏ।
ਹਾਂ, ਓ ਬਾਬੇ ਦੀ ਜਮੇਰ, ਬਾਬੇ ਬਾਬੇ ਦੀ ਜਮੇਰ, ਕਰਮਾਂ ਵਾਲੀ ਧਰਤੀ ਤੇ ਬਾਬੇ ਦੀ ਜਮੇਰ, ਵਾਲੀ ਧਰਤੀ ਤੇ ਬਾਬੇ ਦੀ ਜਮੇਰ, ਕਰਮਾਂ ਵਾਲੀ ਧਰਤੀ ਤੇ ਬਾਬੇ ਦੀ ਜਮੇਰ।
ਜੇ ਤਾਂ ਫਕੀਰ ਬਣਨਾ, ਪਹਿਲਾਂ ਆਪਦੇ ਆਪ ਨੂੰ ਸੁਧਾਰ। ਜੇ ਤਾਂ ਫਕੀਰ ਬਣਨਾ, ਪਹਿਲਾਂ ਆਪਦੇ ਆਪ ਨੂੰ ਸੁਧਾਰ, ਠੀਕ ਹੈ? ਸੱਠਾ ਲਾਉਂਦਾ ਹੋਵੇ ਤੇ ਸੱਠਾ ਦਿੰਦਾ ਹੋਵੇ।
ਲਾਉਣ ਵਾਲਾ ਸਾਡੇ ਤਾਏ ਦਾ ਮੁੰਡਾ ਜੀ ਛੋਟਾ, ਉਹ ਤਾਂ ਲਾਉਂਦਾ ਵਾ ਜੀ।
ਦਿੰਦਾ ਕੌਣ ਆ ਮੇਰਾ ਵੀਰ?
ਪਤਾ ਨਹੀਂ ਜੀ।
ਦਿੰਦਾ ਕੌਣ ਆ ਸੱਠਾ?
ਨਹੀਂ ਬਾਬਾ ਜੀ ਇਹਦਾ।
ਹੈ? ਠੀਕ ਹੈ, ਤੁਹਾਡੇ ਘਰੇ ਤਿੰਨ ਜੋਤਾਂ ਲੱਗਦੀਆਂ ਨੇਗੀਆਂ।
ਇੱਕ ਕੱਲੀ ਮੰਗਲਵਾਰ ਨੂੰ ਲਾਉਣਾ ਜੀ ਆਪਣੇ ਬਜਰੰਗ ਬਲੀ ਦੀ ਜੀ, ਉਹ ਦੋ ਲੱਗਦੀਆਂ ਨੇ ਜੀ।
ਤਿੰਨੇ ਹੋ ਗਈਆਂ ਹਾਂਜੀ।
ਤਿੰਨ ਹੋ ਗਈਆਂ, ਇੱਕ ਤਾਂ ਬਜਰੰਗ ਬਲੀ ਦੀ, ਇੱਕ ਮਾਤਾ ਦੀ ਹੋਈ ਆ, ਤੀਜੀ ਭੈਰੋ ਦੀ।
ਭੈਰੋ ਦੀ ਜੀ।
ਤੇ ਜਿਹੜਾ ਮੇਨ ਸਾਧ ਖੜਦਾ ਕਿ ਇਹਦੀ
ਇਹ ਤਾਂ ਬਾਬਾ ਜੀ ਸਾਡੇ ਨਾ, ਮੈਂ ਤੁਹਾਨੂੰ ਦੱਸ ਦਾਂਗਾ ਜੀ, ਇਹ ਸਾਡੀ ਦਾਦੀ ਤੋਂ ਪੁੱਛਿਆ ਹੁਣ ਜਦੋਂ ਹੁਣ ਸਾਡੇ ਨਿਕਲਦੀਆਂ ਨੇ ਜੀ, ਸਾਨੂੰ ਤਾਂ ਪਹਿਲਾਂ ਪਤਾ ਨਹੀਂ ਸੀ। ਇਹ ਸਾਡੇ ਜੀ ਯਾਨੀ ਕਿ ਆਪਾਂ ਜਿਵੇਂ ਰੱਖ ਲੈਂਦੇ ਜੀ ਆਪਾਂ ਘਰੇ ਹਨਾ ਜੀ, ਸਾਡੇ ਘਰੇ ਰਹਿੰਦਾ ਸੀਗਾ ਜੀ ਬੰਦਾ। ਇਹ ਸਾਡੇ ਦਾਦੀ ਨੇ ਹੁਣੀ ਪਰਸੋਂ।
ਹੁਣ ਪੁੱਛੀ ਨਾ ਵੀ ਕਿਉਂ ਰਹਿੰਦੀ, ਉਹ ਮੈਨੂੰ ਹੀ ਪਤਾ, ਬਸ ਤੈਨੂੰ ਪਤਾ ਇਹ ਗੱਲ ਦਾ। ਕਿ ਜੇ ਤੂੰ ਕਹੇਗਾ ਮੂੰਹ ਪਾੜ ਦੂੰ ਮੈਂ।
ਨਹੀਂ ਦੇਖੋ, ਸਾਨੂੰ ਤਾਂ ਪਤਾ ਨਹੀਂ, ਮੇਰੀ ਦਾਦੀ ਦੱਸ ਰਹੀ ਸੀਗੀ ਜੀ।
ਚਲੋ ਛੱਡ ਯਾਰ, ਉਹ ਨਾ ਬਸ ਬੋਲਦਾ ਨਹੀਂ ਹੈਗਾ, ਤੂੰ ਟੈਨਸ਼ਨ ਨਾ ਲੈ।
ਵੀ ਆਪਾਂ ਤਾਂ ਬਾਬਾ ਜੀ ਐਂ ਮੈਂ ਠੀਕ ਨਹੀਂ ਰਹਿੰਦਾ ਜੀ। ਉਹ ਕਹਿੰਦੇ ਵੀ ਇਹਦੇ ਕਰਕੇ ਆ ਵੀ ਤੈਨੂੰ ਸਾਰਾ ਹੁਣ ਘਰੇ ਬਾਬਾ ਜੀ ਬਹੁਤ।
ਤੈਨੂੰ ਕਰ ਸਕਦਾ ਮੈਂ ਸੈੱਟ, ਤੇਰੀ ਗੱਦੀ ਵੀ ਚਲਾ ਸਕਦਾ, ਠੀਕ ਹੈ? ਕਹਿੰਦਾ
ਕੋਈ ਗੱਲ ਨਹੀਂ ਬਾਬਾ ਜੀ, ਦੱਸ ਦਿਓ।
ਬਸ ਸੁਧਰ ਜਾ ਯਾਰ।
ਨਹੀਂ ਬਾਬਾ ਜੀ, ਹੁਣ ਪਹਿਲਾਂ ਤਾਂ ਚੀਜ਼ ਹੈ ਨਹੀਂ ਜੀ। ਮੈਂ ਹੁਣ ਜੀ ਉਹ ਤਾਂ ਮੈਨੂੰ ਘੱਟੋ ਘੱਟ ਜੀ ਸਾਲ ਹੋ ਗਿਆ ਜੀ। ਮੈਨੂੰ ਤਾਂ ਉਹਨਾਂ ਨੇ ਕਿਹਾ ਜੀ ਤੈਨੂੰ ਦਾਰੂ ਛੱਡਣੀ ਪਊ, ਉਹ ਛੱਡਣਾ ਪਊ। ਮੈਂ ਸਾਰਾ ਕੁਝ ਹੀ ਛੱਡ ਗਿਆ ਜੀ, ਵੀ ਜੋ ਵੀ ਤੂੰ ਕੁਝ ਕਰਦਾਗਾ।
ਕੀ ਛੱਡਣਾ ਪਊ? ਦਾਰੂ ਪੀਣਾ ਤੂੰ, ਮੀਟ ਖਾਣਾ ਹੈ, ਛੱਡਣਾ ਪਊ।
ਹਾਂਜੀ, ਆ ਫੀਮ ਭੁੱਕੀ ਵੀ ਖਾ ਲੈਂਦਾ ਜੀ, ਐਵੇਂ ਝੂਠ ਨਹੀਂ ਬੋਲਦਾ ਜੀ।
ਉਹ ਕੋਈ ਉਹ ਖਾ, ਕੋਈ ਚੱਕਰ ਨਹੀਂ ਸਾਨੂੰ।
ਠੀਕ ਹੈ ਜੀ, ਮੈਂ ਸਾਰਾ ਕੁਝ ਹੀ ਤਿਆਗਤਾ ਬਾਬਾ ਜੀ। ਮੈਂ ਹੁਣ ਜਮਾ ਨੇੜੇ ਵੀ ਨਹੀਂ ਜਾਂਦਾ ਗਾ ਜੀ।
ਨਾਮ ਕਿਹਦਾ ਲਿਖਿਆ ਜੀ?
ਨਾਮ ਤਾਂ ਬਾਬਾ ਜੀ ਤੁਸੀਂ ਐ ਮੰਨ ਕੇ ਚੱਲੋ 10 12 ਸਾਲ ਹੋ ਗਏ ਪਹਿਲਾਂ।
ਚਾਹੇ 20 ਸਾਲ ਹੋ ਗਏ, ਦੱਸ ਬਾਈ ਹੁਣ ਕਿੱਥੇ ਆ?
ਲਿਖਾਇਆ ਸੀ।
ਤੂੰ ਲੈ ਕੇ ਆਇਆ ਸੀਗਾ?
ਕੀ
ਕੀ ਲਿਖਾ ਕੇ ਲਿਆਇਆ ਸੀ?
ਹਾਂ,
ਮੈਂ ਆਪਦੀ ਘਰ ਵਾਲੀ ਦਾ ਜੀ ਛਾਤੀ ਤੇ ਲਿਖਿਆ ਹੋਇਆ ਗਾ ਜੀ।
ਕਿੱਥੇ ਨਾ ਕਿੱਥੇ ਕੁੜੀ ਇਹ?
ਇਹ ਘਰੀ ਨੇ ਜੀ।
ਫੇਰ ਹਨੂਮਾਨ ਜੀ ਦੀ ਗੱਲ ਆ ਗਈ ਯਾਰ।
ਹਾਂ ਜੀ ਗੱਲ
ਉਹਨੂੰ ਮੈਂ ਪਿਓ ਮੰਨਦਾ, ਕਹਿ ਨਹੀਂ ਸਕਦਾ ਕੁਛ।
ਨਹੀਂ ਕਹਿ ਸਕਦੇ।
ਹਨੂਮਾਨ ਜੀ ਨੂੰ ਮੈਂ ਪਿਓ ਮੰਨਦਾ, ਮੈਂ ਕੁਛ ਕਹਿ ਨਹੀਂ ਸਕਦਾ। ਬਾਕੀ ਤੂੰ ਆਪਦੇ ਸਮਝਦਾਰ ਪੜ੍ਹਿਆ ਲਿਖਿਆ ਬੰਦਾ ਯਾਰ, ਤੂੰ ਸਮਝ ਗਿਆ ਹੋਵੇਂਗਾ, ਠੀਕ ਹੈ? ਜੇ ਤਾਂ ਇਲਮ ਸਿੱਖਣਾ, ਇਲਮ ਕਰਨਾ ਤਾਂ ਸਾਰੇ ਰੂਲ ਕਰਨੇ ਪੈਣਗੇ ਤੈਨੂੰ, ਮੰਨਣੇ ਪੈਣਗੇ, ਠੀਕ ਹੈ?
ਸਹੀ ਚੱਲ, ਸਹੀ ਚੱਲਣਾ ਪਊਗਾ।
ਮੈਂ ਤੈਨੂੰ ਪਹਿਲਾਂ ਕਹਿੰਦੀ, ਤੇਰੇ ਉਸਤਾਦ 'ਚ ਵੀ ਗਲਤੀ, ਤੇਰੇ 'ਚ ਵੀ ਗਲਤੀ ਹੈ। ਇਸ ਨੇ ਗੱਲ ਮੈਂ, ਠੀਕ ਹੈ? ਜੇ ਤੇਰਾ ਸਾਧ ਚੱਲ ਪਿਆ ਨਾ ਓਏ, ਕਸਮ ਲੱਗੇ ਨੇਰੀ ਠਾ ਦੂ। ਜੇ ਤੂੰ 11ਵੀਂ ਸਰਕਾਰ ਨੂੰ ਮੰਨ ਲੈਣਾ ਬਾਬਾ, ਤੈਨੂੰ ਚੱਕਰ ਆਉਣੋਂ ਹਟ ਜਾਣਗੇ, ਸੱਚੀ ਕਹਿਣਾ, ਗਾਰੰਟੀ ਆਪਣੀ।
ਹੈ ਕਿਵੇਂ ਮੰਨਦਾ ਹੈ? ਗੁੱਸਾ ਨਾ ਕਰੀ, ਹੁਣ ਤੈਨੂੰ ਗੁੱਸਾ ਨਹੀਂ ਕਰਦਾ ਮੈਂ, ਨਾਲੇ ਗੱਲਾਂ ਕਰ।
ਮੈਂ ਦੱਸਦਾ, 11ਵੀਂ ਦੀ ਰੋਟੀ ਖਵਾਉਣਾ ਗਰੀਬ ਤੋਂ ਫਕੀਰ ਨੂੰ, ਫਕੀਰ ਨੂੰ ਜਦੋਂ ਗਾਉਂ ਲੱਗ ਗਏ ਥਾਲੀ ਨੂੰ ਫਕੀਰ।
ਫਰੀਦ ਨੂੰ ਨਹੀਂ, ਫਕੀਰ ਨੂੰ। ਹਾਂ, ਕੀ ਕੀ ਦਿੰਦਾ ਨਾ? ਇੱਕ ਮਿੰਟ, ਬਾਬਾ ਵਿਚਾਰਾ ਔਖਾ ਹੋ ਰਿਹਾ, ਵਿੱਕੀ ਤੇਰੀ ਕੱਢ ਦੂ ਬਹੂ ਵਿੱਕੀ।
ਉਹ ਨਾ ਰੋਟੀ ਉਹ ਸੁੱਕਾ ਰਾਸ਼ਨ ਲੈ ਕੇ ਜਾਂਦਾ ਕਦੇ ਕਦੇ, ਰੋਟੀ ਕਦੇ ਕਦੇ ਖਾਂਦਾ, ਆਟਾ ਲੈ ਜਾਂਦਾ, ਮਿੱਠਾ ਦਿੰਦੇ ਨੂੰ ਵੀ ਖਾਣ ਨਹੀਂ ਨਹੀਂ, ਕਦੇ ਕਦੇ ਘਰੇ ਖਵਾਉਂਦੇ ਨੇ।
ਉਹ ਸੁੱਕਾ ਕੀ ਹੁੰਦਾ ਓਏ? ਆਟਾ ਦੇ ਮਿੱਠਾ ਉਹ ਤਾਂ ਆਪਦੇ ਘਰੇ ਖਾ ਲੈਂਦੇ ਬਾਬਾ, ਗੁੱਸਾ ਨਾ ਕਰੀ ਹੁਣ। ਠੀਕ ਹੈ, ਤਾਂ ਫਿਰ ਕਰਦੀ ਤੈਨੂੰ ਸੈੱਟ।
ਯਾਰ ਮੈਂ ਤਾਂ ਜੰਮੀ ਮੰਨਦਾ, ਮੈਂ ਤਾਂ ਜੰਮੀ ਜ਼ੀਰੋ ਹੋਇਆ ਪਿਆ, ਤੁਰਿਆ ਨਹੀਂ ਜਾਂਦਾ, ਖੜਾ ਨਹੀਂ ਜਾਂਦਾ।
ਲੈ ਫਿਰ ਨਾਲੇ ਤੇਰੇ ਮੁੰਡੇ ਨੂੰ ਸੈੱਟ ਕਰਾਂਗੇ, ਨਾਲੇ ਕਰਾਂਗੇ ਤੈਨੂੰ ਸੈੱਟ, ਨਾਲੇ ਮੁੰਡਿਆ ਤੈਨੂੰ ਸੈੱਟ ਕਰਾਂਗੇ। ਠੀਕ ਹੈ, ਤੇਰੀ ਜ਼ਿੰਦਗੀ ਦੇ ਵਿੱਚ ਦੋ ਕੁੜੀਆਂ ਇਹਦੀ, ਇੱਕ ਨਾਲ ਤੇਰਾ ਵਿਆਹ ਹੋ ਗਿਆ, ਦੂਜੀ ਦੱਸ ਕਿੱਥੇ ਆ ਓਏ?
ਨਹੀਂ ਬਾਬਾ ਜੀ, ਇਹ ਤਾਂ ਮੇਰੀ ਅਰੇਂਜ ਮੈਰਿਜ ਹੀ ਹੈ ਜੀ।
ਚੱਲ ਹੋਵੇ, ਕੋਈ ਚੱਕਰ ਨਹੀਂ, ਤੂੰ ਦੂਜੀ ਦੱਸ।
ਆਪਾਂ ਕਿਹੜਾ ਐਂ ਕਹਿ ਰਹੇ ਹੈਗੇ।
ਉਹ ਤਾਂ ਬਾਬਾ ਜੀ ਹੋਇਆ ਨਹੀਂ ਸੀ ਮੇਰਾ ਵਿਆਹ ਜੀ, ਉਹ ਵਿਆਹੀ ਗਈ ਜੀ।
ਉਹ ਕਿੱਥੇ ਆ ਉਹ? ਕਿੱਥੋਂ ਦੀ?
ਮਾਨਸਾ ਤੋਂ ਜੀ, ਲੋਕਲ ਜੀ।
ਮਾਨਸਾ ਤੋਂ। ਪੈ ਗਿਆ ਪੰਗਾ ਓਏ, ਕਹਿ ਓਏ। ਖੁਸ਼ੀ ਕੌਣ ਦੀ ਓਏ? ਖੁਸ਼ੀ, ਖੁਸ਼ੀ,
ਖੁਸ਼ੀ ਵੀ ਨਹੀਂ ਹੈਗੀ।
ਲੱਡੂ ਬਾਬੂ, ਖੁਸ਼ੀ, ਖੁਸ਼ੀ ਕੌਣ ਸੀ ਓਏ?
ਨਹੀਂ, ਖੁਸ਼ੀ ਹੈ ਜੀ ਬਾਬਾ ਜੀ,
ਪੈ ਗਈ ਇਹਦੇ ਬਾਤ ਉਹਦੇ ਓਏ।
ਖੁਸ਼ੀ ਤਾਂ ਨਹੀਂ ਹੈਗੀ ਬਾਬਾ ਜੀ।
ਹੈ ਖੁਸ਼ੀ ਕੌਣ ਸੀ? ਅਸੀਂ ਨਹੀਂ ਮੁੱਕਰਦੇ, ਕਹੇ ਤਾਂ ਉਸ ਦਾ।
ਉਹ ਤੋਂ ਪੁੱਛ ਲਓ।
ਬਾਬਾ ਖੁਸ਼ੀ ਤਾਂ ਨਹੀਂ ਧਿਆਨ ਚ ਆਈ ਜੀ।
ਮੁੱਕਰ ਗਿਆ।
ਨਹੀਂ ਬਾਬਾ ਜੀ।
ਖੁਸ਼ੀ ਕੌਣ ਸੀ? ਪਰ ਹੈਗਾ ਬੰਦਾ ਸੀ ਇਹ,
ਕਿਹੜੇ ਖੁਸ਼ੀ ਦੀ ਗੱਲ ਕਰ ਰਹੇ ਹਾਂ ਜੀ?
ਕਿਹੜਾ ਕਿਹੜੀ ਕੀ?
ਅੱਛਾ, ਬੰਦੇ ਦੀ ਗੱਲ
ਬੰਦਾ ਹੈ। ਇਹਨਾਂ ਦੇ ਲਿੰਕ ਸੀ, ਬੰਦਾ ਹੈ।
ਤੁਹਾਡੇ ਲਿੰਕ ਦੇ ਵਿੱਚ ਹੈ।
ਬਾਪੂ ਦਿਮਾਗ 'ਚ ਨਹੀਂ ਹੈਗਾ, ਊਂ ਨਾਲ ਜਿਹੜੇ ਹੁਣ ਰਹਿੰਦੇ ਨੇ ਜੀ, ਜਾਂ ਲਿੰਕ 'ਚ ਖੁਸ਼ੀ ਤਾਂ ਨਹੀਂ ਹੈਗਾ।
ਨਾਮ ਸੀਗਾ ਜੀ, ਨਾਮ ਸੀਗਾ, ਨਾਮ ਹੋਵੇ ਇਹ ਨਾਮ ਦਾ ਕੋਈ ਬੰਦਾ ਤੁਹਾਡੇ ਲਿੰਕ ਦੇ ਵਿੱਚ
ਹਾਂ ਜੀ, ਖੁਸ਼ੀ।
ਗਲਤੀ ਉਹ ਕਰਨਗੇ, ਕਟਾਪਾ ਤੇਰੇ ਤੇ ਚੜੂਗਾ। ਲੈ ਸੁਣ, ਗਲਤੀ ਉਹ ਕਰਨਗੇ, ਕਟਾਪਾ ਤੇਰੇ ਚੜੂ ਮੇਰਾ ਵੀਰ।
ਹੱਕ ਲਾ ਜੀ।
ਤੂੰ ਸਮਝ ਗਿਆ ਮੇਰਾ ਵੀਰ? ਇੱਕ ਤਾਂ ਬਾਈਆਂ ਦਾ ਖਹਿੜਾ ਛੱਡੋ ਜੀ, ਇੱਕ ਨੰਬਰ, ਸਮਝ ਗਿਆ ਨਾ?
ਛੱਡ ਗਏ ਜੀ ਉਹਨਾਂ ਦਾ ਜੀ ਮੈਂ।
ਤੂੰ ਪਿਆ ਹੋਇਆ ਸੀ ਪੁੱਠੇ ਕੰਮਾਂ ਦੇ ਵਿੱਚ, ਠੀਕ ਆ, ਲੜਾਈ ਝਗੜੇ ਦੇ ਵਿੱਚ,
ਹਾਂਜੀ ਬਾਬਾ ਜੀ,
ਸਮਝ ਗਿਆ? ਓਕੇ ਆ। ਤੁਰੇ ਜਾਂਦੇ ਪੰਗਾ ਲੈ ਲੈਂਦੇ ਬਾਈ ਜੀ ਤੁਸੀਂ, ਸਹੀ ਗੱਲ ਹੈ ਨਾ?
ਹਾਂ ਜੀ, ਪਹਿਲਾਂ ਲੈਂਦੇ ਸੀਗੇ ਜੀ। ਹਾਂ ਜੀ।
ਠੀਕ ਹੈ, ਉਹ ਕੰਮਾਂ ਚੋਂ ਨਿਕਲ ਜਾ ਮੇਰਾ ਵੀਰ,
ਨਹੀਂ, ਉਹਦਾ ਬਾਬਾ ਜੀ ਹੁਣ ਤਾਂ ਬਹੁਤ ਦੂਰ ਆ ਜੀ, ਹੁਣ ਦੋ ਜਵਾਕਾਂ ਦਾ ਪਿਓ ਆ ਜੀ।
ਠੀਕ ਹੈ। ਹੁਣ ਚੇਲਾ ਬਣੇਗਾ,
ਹਾਂ ਜੀ, ਮੈਂ ਬਸ ਛੱਡਣਾ ਚਾਹੁੰਦਾ ਸਾਰਾ ਕੁਝ ਜੀ, ਉਹ ਤਾਂ ਤਿਆਰ।
ਹੁਣ ਚੇਲਾ ਹੀ ਬਣੇਗਾ ਜਿਹਦਾ ਸਾਥੀ ਦਾ ਨਾਮ ਲਿਖਾ ਰੱਖਿਆ ਹੈਗਾ, ਠੀਕ ਹੈ ਨਾ?
ਹਾਂ ਜੀ। ਇਹ ਤਾਂ ਮੇਰੇ ਘਰ ਵਾਲੀ ਹੈ ਜੀ।
ਉਰੇ ਆ ਯਾਰ। ਓਏ ਆਹੋ।
ਸੁਣ ਲੈ ਬਾਬਾ।